ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਇਸ YouTube channel ਤੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ Chupehra Sahib ਦੀ ਵਿਧੀ ਕੀ ਹੈ, ਆਪਾਂ ਕਿਸ ਤਰ੍ਹਾਂ ਇਸ ਨੂੰ ਸ਼ੁਰੂ ਕਰ ਸਕਦੇ ਹਾਂ। ਅਤੇ ਕੁਝ ਲੋਕਾਂ ਦਾ ਸਵਾਲ ਹੁੰਦਾ ਹੈ ਕਿ ਅਸੀਂ ਖੁੱਲ੍ਹੇ ਵੀ ਕਰ ਸਕਦੇ ਹਾਂ ਜਾਂ ਸਾਨੂੰ ਹਰ ਸੰਡੇ ਜਾਣਾ ਜ਼ਰੂਰੀ ਹੈ। ਤਾਂ ਇਹਨਾਂ ਸਾਰੇ ਸਵਾਲਾਂ ਦਾ ਜਿਹੜਾ ਜਵਾਬ ਹੈ ਉਹ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਲਵਾਂਗੇ। ਅਤੇ ਬਾਕੀ ਕੁਛ ਲੋਕਾਂ ਦਾ ਜਿਹੜਾ ਮੰਨਣਾ ਉਹ ਇਹ ਹੈ ਕਿ ਸਾਡੇ ਘਰ ਤਾਂ ਜੀ ਸ਼ਰਾਬ ਹੈ ਅਤੇ ਅਸੀਂ ਘਰ ਇਹ ਕਰ ਨਹੀਂ ਸਕਦੇ ਕਿ ਅਸੀਂ ਗੁਰਦੁਆਰਾ ਸਾਹਿਬ ਜਾ ਕੇ Chupehra Sahib ਕਰ ਸਕਦੇ ਹਾਂ। ਅਤੇ ਇਹਨਾਂ ਸਾਰੀਆਂ ਗੱਲਾਂ ਦਾ ਜਵਾਬ ਹੈ ਜਿਹੜਾ ਮੈਂ ਕੋਸ਼ਿਸ਼ ਕਰੂੰਗੀ ਇਸ ਵੀਡੀਓ ਦੇ ਵਿੱਚ ਦੇਣ ਦਾ। ਸਭ ਤੋਂ ਪਹਿਲਾਂ ਧੰਨ ਧੰਨ ਬਾਬਾ ਦੀਪ ਸਿੰਘ ਦੀ ਵਡਿਆਈ ਹੈ ਜਿਹੜੀ, ਉਹ ਕੋਈ ਇਸ ਤਰ੍ਹਾਂ ਮਾੜੀ ਮੋਟੀ ਵਡਿਆਈ ਨਹੀਂ ਹੈ ਕਿ ਉਹਨੂੰ ਗੱਲਾਂ ਦੇ ਵਿੱਚ ਜਾਂ ਸ਼ਬਦਾਂ ਦੇ ਵਿੱਚ ਬਿਆਨ ਕੀਤਾ ਜਾ ਸਕੇ। ਉਸ ਦਾ ਦਰ ਇੰਨਾ ਉੱਚਾ ਹੈ, ਸੁੱਚਾ ਹੈ ਕਿ ਜੋ ਵੀ ਝੋਲੀ ਅੱਡ ਕੇ ਸੱਚੇ ਮਨ ਦੇ ਨਾਲ ਉੱਥੇ ਜਾ ਕੇ ਪ੍ਰਾਰਥਨਾ ਕਰਦਾ, ਅਰਦਾਸ ਕਰਦਾ, ਆਪਣੇ ਦਿਲੋਂ ਸਰਬੱਤ ਦਾ ਭਲਾ ਮੰਗਦਾ, ਉਹਨਾਂ ਦੀ ਝੋਲੀ ਬਾਬਾ ਦੀਪ ਸਿੰਘ ਜੀ ਆਪ ਭਰਦੇ ਨੇ, ਆਪ ਨਾਲ ਖੜ੍ਹੇ ਹੁੰਦੇ ਨੇ, ਅੰਗ ਸੰਗ ਸਹਾਇ ਹੁੰਦੇ ਨੇ। ਅਤੇ ਜ਼ਿਆਦਾ ਵੀਡੀਓ ਲੰਬੀ ਨਾ ਕਰਦੇ ਹੋਏ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਇਹ ਜਾਣਕਾਰੀ ਦੇਵਾਂਗੀ ਕਿ ਆਪਾਂ ਜੋ ਇਹ Chupehra Sahib ਹੈ ਉਹ ਕਿਵੇਂ ਸ਼ੁਰੂ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਉਹ ਸੰਗਤ ਜੋ ਉੱਥੇ ਸ਼ਹੀਦਾਂ ਸਾਹਿਬ ਅੰਮ੍ਰਿਤਸਰ ਜਾ ਕੇ ਬਾਬਾ ਦੀਪ ਸਿੰਘ ਜੀ ਦੇ ਦਰ 'ਤੇ Chupehra Sahib ਕੱਟਣਾ ਚਾਹੁੰਦੀ ਹੈ, ਉਹਨਾਂ ਲਈ ਕੀ ਵਿਧੀ ਹੈ, ਅਤੇ ਜੋ ਘਰ ਬੈਠ ਕੇ ਸਟਾਰਟ ਕਰਨਾ ਚਾਹੁੰਦੇ ਨੇ Chupehra Sahib ਕੱਟਣਾ, ਉਹ ਕਿਵੇਂ ਕਰ ਸਕਦੇ ਨੇ। ਸਭ ਤੋਂ ਪਹਿਲਾਂ ਜੇਕਰ ਕੋਈ ਸ਼ਹੀਦਾਂ ਸਾਹਿਬ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰ 'ਤੇ ਜਾ ਕੇ ਇਹ Chupehra Sahib ਕਰਨਾ ਸ਼ੁਰੂ ਕਰਦਾ, ਤਾਂ ਉਹ ਜਦੋਂ ਵੀ ਇੱਥੋਂ ਜਾਵੇ, ਜੇਕਰ ਜਾ ਕੇ ਪਹਿਲਾਂ ਉਹ ਸਭ ਤੋਂ ਪਹਿਲਾਂ ਅੰਮ੍ਰਿਤਸਰ ਹਰਿਮੰਦਰ ਸਾਹਿਬ ਰਹਿੰਦੇ ਨੇ ਜਾਂ ਉੱਥੇ ਮੱਥਾ ਟੇਕਦੇ ਨੇ, ਰਾਤ ਕੱਟਦੇ ਨੇ, ਤਾਂ ਦੂਸਰੇ ਦਿਨ ਸਵੇਰੇ ਜਲਦੀ ਉੱਠੋ, ਕੇਸੀ ਇਸ਼ਨਾਨ ਕਰੋ। ਕੇਸੀ ਇਸ਼ਨਾਨ ਕਰਨ ਤੋਂ ਬਾਅਦ ਤੁਸੀਂ ਜੋ ਵੀ ਆਪਣਾ ਖਾਣਾ ਪੀਣਾ ਜਾਂ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਮੱਥਾ ਟੇਕਣਾ, ਉਹ ਕਰਨ ਤੋਂ ਉਪਰੰਤ ਤੁਸੀਂ ਸ਼ਹੀਦਾਂ ਸਾਹਿਬ, ਜੋ ਕਿ ਉੱਥੋਂ ਪੰਜ ਦਸ ਮਿੰਟ ਦਾ ਜਾਂ ਪੈਦਲ ਜਾਂਦੇ ਹੋ ਤੁਸੀਂ ਜਾਂ ਕੋਈ ਆਟੋ ਲੈ ਕੇ ਜਾਂਦੇ ਹੋ, ਤਾਂ ਤੁਸੀਂ ਆਪਣਾ ਉੱਥੇ ਜਾ ਸਕਦੇ ਹੋ। ਉੱਥੇ ਜਾਣ ਤੋਂ ਬਾਅਦ ਤੁਸੀਂ ਸਭ ਤੋਂ ਪਹਿਲਾਂ ਕੰਮ ਕੀ ਕਰਨਾ ਕਿ ਤੁਸੀਂ ਦੇਗ ਕਰਾਉਣੀ ਹੈ। ਤੁਸੀਂ ਦਸ, ਪੰਜ, ਪੰਜਾਹ, ਜੋ ਤੁਹਾਡੀ ਆਪਣੀ ਸ਼ਰਧਾ, ਤੁਸੀਂ ਉਹ ਦੇਗ ਕਰਵਾਓ। ਦੇਗ ਕਰਾਉਣ ਉਪਰੰਤ, ਦੇਗ ਲੈਣ ਤੋਂ ਬਾਅਦ ਜਦੋਂ ਤੁਹਾਨੂੰ ਪਰਚੀ ਮਿਲ ਜਾਂਦੀ ਹੈ ਜਾਂ ਤੁਸੀਂ ਦੇਗ ਲੈ ਲੈਂਦੇ ਹੋ, ਤਾਂ ਫਿਰ ਤੁਸੀਂ ਆਪਣੀ ਅਰਦਾਸ ਉੱਥੇ ਖੜ੍ਹ ਕੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰ 'ਤੇ ਖੜ੍ਹ ਕੇ ਆਪਣੀ ਅਰਦਾਸ ਕਰੋ। ਜੋ ਤੁਹਾਡੇ ਮਨ 'ਚ ਸ਼ਰਧਾ ਹੈ ਕਿ ਜਾਂ ਭਾਵਨਾ ਜੋ ਤੁਹਾਡਾ ਕੰਮ ਅੜਿਆ ਹੋਇਆ ਉਹ ਤੁਸੀਂ ਕਢਵਾਉਣਾ ਚਾਹੁੰਦੇ ਹੋ, ਅਤੇ ਤੁਸੀਂ ਬਾਬਾ ਦੀਪ ਸਿੰਘ ਨੂੰ ਅੰਗ ਸੰਗ ਸਹਾਇ ਮੰਨ ਕੇ ਅਰਦਾਸ ਬੇਨਤੀ ਕਰੋ ਕਿ ਬਾਬਾ ਜੀ, ਸਾਡਾ ਇਹ ਕੰਮ ਹੈ ਜਿਹੜਾ ਉਹ ਰਹਿੰਦਾ ਜਾਂ ਅੜਕਿਆ ਹੋਇਆ, ਅਤੇ ਤੁਸੀਂ ਆਪ ਕਢਵਾਓ ਇਸ ਕੰਮ ਨੂੰ। ਅਤੇ ਫਿਰ ਜਿਹੜੀ ਦੇਗ ਹੈ, ਤੁਸੀਂ ਉੱਥੇ ਜੋ ਸਿੰਘ ਦੇਗ ਨੂੰ ਭੋਗ ਲਗਾਉਂਦੇ ਨੇ, ਉਹ ਭੋਗ ਲਗਾਉਣ ਉਪਰੰਤ ਤੁਸੀਂ ਮੱਥਾ ਟੇਕ ਕੇ ਆਪਣਾ ਜਿੱਥੇ ਤੁਹਾਨੂੰ ਜਗ੍ਹਾ ਮਿਲਦੀ ਹੈ, ਤੁਸੀਂ ਉੱਥੇ ਬੈਠ ਸਕਦੇ ਹੋ। ਉੱਥੇ ਫਿਰ ਬੈਠਣ ਤੋਂ ਬਾਅਦ ਕੀ ਹੁੰਦਾ, ਬਾਰਾਂ ਸਹੀ ਬਾਰਾਂ ਵਜੇ ਜੋ ਇੱਕ ਸਿੰਘ ਨੇ ਉੱਥੇ ਪਾਠ ਸ਼ੁਰੂ ਹੁੰਦਾ। ਸਭ ਤੋਂ ਪਹਿਲਾਂ ਪੰਜ ਪਾਠ ਜਪਜੀ ਸਾਹਿਬ ਦੇ ਕੀਤੇ ਜਾਂਦੇ ਨੇ। ਪਾਠੀ ਸਿੰਘ ਅੱਗੇ ਆਪ ਬੋਲਦੇ ਨੇ ਅਤੇ ਚਾਹੇ ਤੁਸੀਂ ਆਪਣਾ ਨਾਲ ਨਾਲ ਬੋਲਦੇ ਰਹੋ, ਉਹ ਤੁਹਾਡੇ ਮਨ ਦੀ ਇੱਛਾ ਹੈਗੀ। ਪੰਜ ਪਾਠ ਜਪਜੀ ਸਾਹਿਬ ਦੇ ਹੋਣ ਉਪਰੰਤ ਨਾਲ ਦੀ ਨਾਲ ਕੀ ਹੁੰਦਾ, ਚੌਪਈ ਸਾਹਿਬ ਦਾ ਜਿਹੜਾ ਪਾਠ ਹੈ ਉਹ ਸ਼ੁਰੂ ਕੀਤਾ ਜਾਂਦਾ ਹੈ। ਚੌਪਈ ਸਾਹਿਬ ਦੇ ਦੋ ਪਾਠ ਹੋਣ ਉਪਰੰਤ ਤੁਹਾਨੂੰ ਦਸ ਕੁ ਮਿੰਟ ਦੀ ਬ੍ਰੇਕ ਮਿਲਦੀ ਹੈ, ਜਿੱਥੇ ਤੁਹਾਨੂੰ ਜਲ ਛਕਾਉਂਦੇ ਨੇ। ਉੱਥੇ ਬਹੁਤ ਸਾਰੇ ਸੇਵਾਦਾਰ ਨੇ ਜੋ ਜਲ ਛਕਾਉਣ ਦਾ ਕੰਮ ਕਰਦੇ ਨੇ। ਉਹ ਤੁਹਾਨੂੰ ਜਲ ਜਿੱਥੇ ਤੁਸੀਂ ਬੈਠੇ ਹੁੰਦੇ ਹੋ ਉੱਥੇ ਤੁਹਾਨੂੰ ਜਲ ਮਿਲ ਜਾਂਦਾ। ਇੱਥੇ ਮੈਨੂੰ ਇੱਕ ਗੱਲ ਹੋਰ ਯਾਦ ਆ ਗਈ। ਕੁਛ ਜਿਹੜੇ ਲੋਕ ਨੇ ਜਾਂ ਸੰਗਤ ਹੈ, ਉਹਨਾਂ ਦਾ ਸਵਾਲ ਹੁੰਦਾ ਕਿ ਅਸੀਂ ਗੁਟਕਾ ਸਾਹਿਬ ਘਰੋਂ ਲੈ ਕੇ ਜਾਣਾ ਜਾਂ ਸਾਨੂੰ ਉੱਥੇ ਗੁਟਕਾ ਸਾਹਿਬ ਮਿਲੇਗਾ? ਤਾਂ ਤੁਹਾਨੂੰ ਕੁਝ ਵੀ ਘਰੋਂ ਲੈ ਕੇ ਜਾਣ ਦੀ ਜ਼ਰੂਰਤ ਨਹੀਂ, ਕਿਉਂਕਿ ਹੁਣ ਜਿਵੇਂ ਸੰਗਤ ਦੂਰੋਂ ਦੂਰੋਂ ਆਉਂਦੀ ਹੈ ਤਾਂ ਰਸਤੇ ਵਿੱਚ ਗੁਟਕਾ ਸਾਹਿਬ, ਪੋਥੀ ਸਾਹਿਬ ਦੀ ਬੇਅਦਬੀ ਹੁੰਦੀ ਹੈ, ਜੂਠੇ ਮਿੱਠੇ ਹੱਥ ਲੱਗਦੇ ਨੇ। ਤਾਂ ਉੱਥੇ ਤੁਸੀਂ ਬੈਠੋਗੇ, ਜਿੱਥੇ ਤੁਸੀਂ ਬੈਠੇ ਹੋ ਉੱਥੇ ਤੁਹਾਨੂੰ ਗੁਟਕਾ ਸਾਹਿਬ ਦਿੱਤਾ ਜਾਏਗਾ, ਮਾਣ ਅਦਬ ਨਾਲ ਤੁਸੀਂ ਲੈ ਸਕਦੇ ਹੋ। ਅਤੇ ਫਿਰ ਉਸ ਦਸ ਮਿੰਟ ਦੀ ਬ੍ਰੇਕ ਤੋਂ ਬਾਅਦ ਹੈ ਜਿਹੜਾ ਆਪਣਾ ਸੁਖਮਨੀ ਸਾਹਿਬ ਦਾ ਜਿਹੜਾ ਪਾਠ ਹੈ ਉਹ ਸ਼ੁਰੂ ਹੁੰਦਾ ਹੈਗਾ। ਸੁਖਮਨੀ ਸਾਹਿਬ ਦਾ ਪਾਠ ਵੀ ਜਿਹੜੇ ਸਿੰਘ ਨੇ, ਪਾਠੀ ਸਿੰਘ, ਉਹ ਆਪ ਕਰਵਾਉਂਦੇ ਨੇ ਅਤੇ ਤੁਸੀਂ ਆਪਣਾ, ਕੁਛ ਲੋਕ ਆਪਦਾ ਅੱਡ ਵੀ ਸ਼ੁਰੂ ਪਹਿਲਾਂ ਕਰ ਲੈਂਦੇ ਨੇ। ਸੁਖਮਨੀ ਸਾਹਿਬ ਦਾ ਪਾਠ ਹੋਣ ਉਪਰੰਤ ਛੇ ਪੌੜੀਆਂ ਆਨੰਦ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ। ਆਨੰਦ ਸਾਹਿਬ ਦੇ ਪਾਠ ਤੋਂ ਬਾਅਦ ਅਰਦਾਸ ਕੀਤੀ ਜਾਂਦੀ ਹੈ ਪਾਠੀ ਸਿੰਘ ਵੱਲੋਂ ਅਤੇ ਫਿਰ ਵਾਕ ਲਿਆ ਜਾਂਦਾ। ਹੁਣ ਕੁਝ ਜਿਹੜੀ ਸੰਗਤ ਹੈ ਉਹ ਅਰਦਾਸ ਦੇ ਵਿੱਚ ਸ਼ਾਮਲ ਨਹੀਂ ਹੁੰਦੀ, ਪਹਿਲਾਂ ਜਾਣਾ ਸ਼ੁਰੂ ਹੋ ਜਾਂਦੀ ਹੈ। ਪਰ ਮੇਰਾ ਮੰਨਣਾ ਇਹ ਹੈ ਕਿ ਜਦੋਂ ਆਪਾਂ ਅਰਦਾਸ ਦੇ ਵਿੱਚ ਸ਼ਾਮਲ ਹੁੰਦੇ ਹਾਂ ਤਾਂ ਪਰਮਾਤਮਾ ਜਿਹੜਾ ਅੰਗ ਸੰਗ ਸਹਾਈ ਹੁੰਦੇ ਨੇ। ਅਸੀਂ ਆਪਣੀ ਮਨੋਕਾਮਨਾਵਾਂ ਪਰਮਾਤਮਾ ਦੇ ਅੱਗੇ ਅਰਦਾਸ ਦੁਆਰਾ ਰੱਖਦੇ ਹਾਂ। ਵੈਸੇ ਤਾਂ ਜਦੋਂ ਅਸੀਂ ਘਰੋਂ ਮਨ ਬਣਾ ਕੇ ਤੁਰਦੇ ਹਾਂ, ਪਰਮਾਤਮਾ ਉਸ ਟਾਈਮ ਹੀ ਸਾਡੀ ਸੇਵਾ ਮਨਜ਼ੂਰ ਕਰਨੀ ਸ਼ੁਰੂ ਕਰ ਦਿੰਦੇ ਨੇ। ਅਤੇ ਵਾਕ ਲੈਣ ਤੋਂ ਬਾਅਦ ਜਿਹੜੀ ਹੈ ਦੇਗ ਦਾ ਕਿਣਕਾ ਸਾਨੂੰ ਮਿਲਦਾ, ਸਾਹਿਬ ਸੱਚੇ ਪਾਤਸ਼ਾਹ ਸਾਡੇ ਅੰਗ ਸੰਗ ਸਹਾਈ ਹੁੰਦੇ ਨੇ। ਹੁਣ ਇੱਥੇ ਇਸ ਤੋਂ ਬਾਅਦ ਦੂਜੇ ਨੰਬਰ ਦਾ ਸਵਾਲ ਇਹ ਸੀ ਕਿ ਸਾਡੇ ਘਰ ਸ਼ਰਾਬ ਹੈ ਅਤੇ ਅਸੀਂ ਕੀ ਘਰ ਕਰ ਸਕਦੇ ਹਾਂ? ਜੇਕਰ ਤੁਹਾਡੇ ਘਰ ਸ਼ਰਾਬ ਨਹੀਂ ਤਾਂ ਬਿਲਕੁਲ ਤੁਸੀਂ ਘਰ ਵੀ Chupehra Sahib ਸ਼ੁਰੂ ਕਰ ਸਕਦੇ ਹੋ। ਇਸ ਦੀ ਕੀ ਵਿਧੀ ਹੈ ਕਿ ਘਰ ਤੁਸੀਂ ਇੱਕ ਸਾਫ਼ ਚਾਦਰ ਵਿਛਾਉਣੀ ਹੈ, ਆਸਣ ਬਣਾਉਣਾ ਹੈ ਇੱਕ। ਜੇਕਰ ਕਈ ਲੋਕਾਂ ਦੇ ਘਰ ਜਿਵੇਂ ਬਣਿਆ ਹੁੰਦਾ, ਜਿਵੇਂ ਆਪਾਂ ਬਣਾਇਆ ਹੁੰਦਾ ਪਰਮਾਤਮਾ ਦਾ ਜਾਂ ਮਹਾਰਾਜ ਦਾ ਸਰੂਪ ਆਪਾਂ ਰੱਖਦੇ ਹਾਂ ਉੱਥੇ, ਜਾਂ ਫੋਟੋ ਰੱਖੀ ਹੁੰਦੀ ਹੈਗੀ, ਇਸ ਤਰ੍ਹਾਂ ਬਣਿਆ ਹੁੰਦਾ। ਜੇਕਰ ਨਹੀਂ ਤਾਂ ਇੱਕ ਸਾਫ਼ ਚਾਦਰ ਆਪਣੇ ਆਸਣ ਵਾਸਤੇ, ਇੱਕ ਪਰਮਾਤਮਾ ਦੇ ਆਸਣ ਵਾਸਤੇ, ਤਾਂ ਉੱਪਰ ਫੋਟੋ ਰੱਖ ਲਓ ਤੁਸੀਂ ਬਾਬਾ ਦੀਪ ਸਿੰਘ ਜੀ ਦੀ। ਜੋਤ ਜਗਾਉਣੀ ਹੈ ਦੇਸੀ ਘਿਓ ਦੀ, ਪ੍ਰਸ਼ਾਦ ਕੜਾਹ ਪ੍ਰਸ਼ਾਦ ਦੀ ਦੇਗ ਬਹੁਤ ਜ਼ਰੂਰੀ ਹੈ, ਠੀਕ ਹੈ। ਸ੍ਰੀ ਸਾਹਿਬ ਤੁਸੀਂ ਕੋਲ ਰੱਖ ਸਕਦੇ ਹੋ ਭੋਗ ਲਵਾਉਣ ਵਾਸਤੇ ਅਰਦਾਸ ਉਪਰੰਤ। ਅਤੇ ਉਸ ਤੋਂ ਬਾਅਦ ਬਾਰਾਂ ਵਜੇ ਤੋਂ ਚਾਰ ਵਜੇ ਤੱਕ ਤੁਸੀਂ ਆਪਣਾ ਜਿਹੜਾ ਪਾਠ ਹੈ, ਪੰਜ ਪੌੜੀਆਂ, ਮਾਫ ਕਰਨਾ, ਪੰਜ ਪਾਠ ਜਪਜੀ ਸਾਹਿਬ ਦੇ, ਦੋ ਪਾਠ ਚੌਪਈ ਸਾਹਿਬ ਦੇ, ਇੱਕ ਪਾਠ ਸੁਖਮਨੀ ਸਾਹਿਬ ਅਤੇ ਛੇ ਪੌੜੀਆਂ ਆਨੰਦ ਸਾਹਿਬ ਦਾ ਜਿਹੜਾ ਪਾਠ ਹੈ ਤੁਸੀਂ ਕਰਕੇ ਆਪਣਾ ਅਰਦਾਸ ਕਰ ਸਕਦੇ ਹੋ। ਉਸ ਤੋਂ ਬਾਅਦ ਅਰਦਾਸ ਕਰੋ ਅਤੇ ਆਪਣਾ ਦੋ ਮਿੰਟ ਅਰਦਾਸ ਤੋਂ ਬਾਅਦ ਸਤਿਨਾਮ ਵਾਹਿਗੁਰੂ ਕਰੋ ਅਤੇ ਭੋਗ ਲਵਾਓ ਅਤੇ ਆਪਣੇ ਮਨ ਦੀ ਜਿਹੜੀ ਅਰਦਾਸ ਹੈ ਉਹਨਾਂ ਦੇ ਅੱਗੇ ਰੱਖੋ। ਕੁਛ ਕੁ ਦਾ ਸੰਗਤ ਦਾ ਸਵਾਲ ਸੀ ਕਿ ਅਸੀਂ ਗੁਰਦੁਆਰਾ ਸਾਹਿਬ ਜਾ ਕੇ ਕਰ ਸਕਦੇ ਹਾਂ। ਤੁਸੀਂ ਗੁਰਦੁਆਰਾ ਸਾਹਿਬ ਜਾ ਕੇ ਵੀ Chupehra Sahib ਕਰ ਸਕਦੇ ਹੋ। ਜੇਕਰ ਤੁਹਾਡੇ ਇੱਕ ਨਾਲ ਉੱਥੇ ਜਾਣ ਨਾਲ ਬਹੁਤ ਸੰਗਤ ਜੁੜਦੀ ਹੈ ਤਾਂ ਤੁਹਾਡਾ ਵੀ ਭਲਾ ਅਤੇ ਸੰਗਤ ਦਾ ਵੀ ਭਲਾ। ਤੁਸੀਂ ਉੱਥੇ ਜਾ ਕੇ ਵੀ ਸ਼ੁਰੂ ਕਰ ਸਕਦੇ ਹੋ। ਕਈ ਵਾਰ ਕੀ ਹੁੰਦਾ, ਸਾਨੂੰ ਦੇਖ ਕੇ ਹੋਰ ਸੰਗਤ ਵੀ ਜੁੜਨਾ ਸ਼ੁਰੂ ਹੋ ਜਾਂਦੀ ਹੈ। ਉੱਥੇ ਵੀ ਸੇਮ ਵਿਧੀ ਇਹ ਹੈ ਕਿ ਜੋਤ ਉੱਥੇ ਜਾਗੀ ਰਹੀ ਹੁੰਦੀ ਹੈ ਅਤੇ ਤੁਸੀਂ ਆਪਣੀ ਕੜਾਹ ਪ੍ਰਸ਼ਾਦ ਦੀ ਦੇਗ ਹੈ ਜਿਹੜੀ, ਜੇ ਤੁਸੀਂ ਇਕੱਲੇ ਜਾ ਰਹੇ ਹੋ ਤਾਂ ਉੱਥੇ ਵੀ ਮਤਲਬ ਆਪ ਬਣਾ ਕੇ ਘਰੋਂ ਤੁਸੀਂ ਲਿਜਾ ਸਕਦੇ ਹੋ। ਨਹੀਂ ਜੇਕਰ ਜੇ ਤੁਹਾਨੂੰ ਲੱਗਦਾ ਕਿ ਸੰਗਤ ਜੁੜ ਰਹੀ ਹੈ ਤੁਹਾਡੇ ਨਾਲ, ਤਾਂ ਤੁਸੀਂ ਉੱਥੇ ਬਾਬਾ ਜੀ ਨੂੰ ਰਸਦ ਦੇ ਕੇ ਤੁਸੀਂ ਆਪਣੀ ਜਿਹੜੀ ਦੇਗ ਹੈ, ਕੜਾਹ ਪ੍ਰਸ਼ਾਦ ਦੀ ਦੇਗ ਹੈ, ਉਹ ਤੁਸੀਂ ਤਿਆਰ ਕਰਵਾ ਸਕਦੇ ਹੋ। ਪਰਮਾਤਮਾ ਅੰਗ ਸੰਗ ਸਹਾਈ ਹੁੰਦੇ ਨੇ, ਉਹ ਸਾਡੀ ਸ਼ਰਧਾ ਦੇਖਦੇ ਨੇ, ਠੀਕ ਹੈ। ਇਹ ਨਹੀਂ ਹੈ, ਬਹੁਤ ਲੋਕ ਕਹਿੰਦੇ ਨੇ ਜੀ ਸੌ ਦੀ ਦੇਗ ਕਰਾਈਏ, ਪੰਜਾਹ ਦੀ ਕਰਾਈਏ, ਇੱਦਾਂ ਦਾ ਕੁਛ ਨਹੀਂ। ਪਰਮਾਤਮਾ ਨੇ ਜੇ ਤੁਸੀਂ ਪੰਜ ਰੁਪਏ ਦੀ ਦੇਗ ਵੀ ਕਰਵਾਉਂਦੇ ਹੋ ਤਾਂ ਵੀ ਉਹਨਾਂ ਨੇ ਤੁਹਾਡੀ ਸ਼ਰਧਾ ਦੇਖਣੀ ਹੈ। ਬਾਕੀ ਕਿਸੇ ਦਾ ਬੁਰਾ ਨਾ ਸੋਚੋ, ਠੀਕ ਹੈ। ਜੇ ਤੁਸੀਂ ਆਪਣਾ ਭਲਾ ਮੰਗ ਰਹੇ ਹੋ ਤਾਂ ਸਾਰੀ ਦੁਨੀਆ ਚਾਹੁੰਦੀ ਹੈ ਕਿ ਸਾਡਾ ਭਲਾ ਹੋਵੇ। ਸੋ ਬਾਬਾ ਦੀਪ ਸਿੰਘ ਕਿਸੇ ਦਾ ਬੁਰਾ ਕਰਨ ਵਾਸਤੇ ਨਹੀਂ ਹੁੰਦੇ, ਠੀਕ ਹੈ। ਕੋਈ ਵੀ ਪਰਮਾਤਮਾ, ਠੀਕ ਹੈ, ਕਿਸੇ ਦਾ ਖਿਆਲ ਮਨ 'ਚ ਲਿਆਉਣ ਤੋਂ ਚੰਗਾ ਕਿ ਆਪਣਾ ਜਿਹੜਾ ਤੁਸੀਂ ਪਾਠ ਜਿਸ ਕੰਮ ਵਾਸਤੇ ਕਰ ਰਹੇ ਹੋ ਉਸੇ 'ਤੇ ਆਪਣਾ ਧਿਆਨ ਦਿੱਤਾ ਜਾਵੇ, ਠੀਕ ਹੈ। ਮਨ ਦੇ ਵਿੱਚ ਨੈਗੇਟਿਵ ਥੋਟਸ ਨੇ ਜਿਹੜੇ ਉਹ ਆਉਂਦੇ ਰਹਿੰਦੇ ਨੇ। ਅਤੇ ਮੈਨੂੰ ਆਸ਼ਾ ਹੈਗੀ ਕਿ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਬਾਬਾ ਦੀਪ ਸਿੰਘ ਸਭ ਦੇ ਅੰਗ ਸੰਗ ਸਹਾਈ ਹੋਣ, ਮੇਰੀ ਇਹ ਦਿਲੋਂ ਦੁਆ ਹੈ।
ਅਰਦਾਸ ਹੈ ਆਪ ਸਭ ਲਈ, ਸਾਹਿਬ ਸੱਚੇ ਪਾਤਸ਼ਾਹ ਅੰਗ ਸੰਗ ਸਹਾਈ ਹੋ ਕੇ ਸਭ ਦੇ ਕਾਰਜ ਸਵਾਰਨ। ਸੋ ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਸ਼ੇਅਰ ਕਰਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਜਦੋਂ ਅਸੀਂ ਸ਼ਹੀਦਾਂ ਸਾਹਿਬ ਜਾਂਦੇ ਹਾਂ ਤਾਂ ਉੱਥੇ ਬਹੁਤ ਸਾਰੇ ਲੋਕਾਂ ਦੇ ਮੂੰਹੋਂ ਜਦੋਂ ਸਾਹਿਬ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਦੀ ਵਡਿਆਈ ਸੁਣਦੇ ਹਾਂ ਤਾਂ ਅੱਖਾਂ ਦੇ ਵਿੱਚੋਂ ਆਪ ਮੁਹਾਰੇ ਹੰਝੂ ਵਹਿ ਤੁਰਦੇ ਨੇ, ਉਹ ਵੈਰਾਗ ਤੁਰਦਾ, ਉਹ ਪਿਆਰ ਦੇ ਤੁਰਦੇ ਨੇ ਕਿ ਇੰਨੀ ਵੱਡੀ ਜਿਹੜੀ ਵਡਿਆਈ ਹੈ ਉਹਦੀ। ਸੋ ਜੇਕਰ ਵੀਡੀਓ ਦੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਬੋਲਦਿਆਂ ਤੋਂ ਤਾਂ ਮੈਂ ਖਿਮਾ ਦੀ ਜਾਚਕ ਹਾਂ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।